Police ਵਾਲਾ ਦੇਖ ਲਓ ਯਾਰ, ਘੱਟੋ ਘੱਟ ਵੀ ਮੈਨੂੰ ਉਰੇ ਸੱਤ ਤੇ ਅੱਠ ਮਿੰਟ ਹੋ ਗਏ ਖੜੇ ਨੂੰ, ਇਹ ਇੱਕੋ ਸਾਈਡ ਦੀ ਟਰੈਫਿਕ ਕੱਢ ਰਿਹਾ ਹੈਗਾ। ਪਤਾ ਨਹੀਂ ਇਹਦੇ ਦਿਮਾਗ 'ਚ ਕਿਆ ਹੈ ਕਿਆ ਨਹੀਂ ਆ। ਹੁਣ ਮੈਂ ਵੀਡੀਓ ਬਣਾਉਣੀ ਸਟਾਰਟ ਕਰੀ ਤਾਂ ਕਰਕੇ। ਇਹ ਬਿਆਸੀ ਵਾਲੀਆਂ ਲਾਈਟਾਂ ਤੇ ਖੜੇ ਆ, ਜਿਹੜਾ ਹਾਂ ਏਅਰਪੋਰਟ ਰੋਡ ਹੈ, ਉੱਥੇ ਖੜੇ ਆ ਇਹ। ਦੇਖਦੇ ਹਾਂ ਹਲੇ ਕਿੰਨਾ ਕੁ ਟਾਈਮ ਹੋਰ ਖੜਾਉਂਦਾ। ਤਿੰਨ ਚਾਰ ਪੁਲਿਸ ਵਾਲੇ ਇੱਧਰ ਖੜੇ ਆ, ਸੱਜੀ ਸਾਈਡ ਹੋਰ ਅੱਗੇ। ਪੁਲਿਸ ਵਾਲਿਆਂ ਨੇ ਕੱਢੇ ਨਹੀਂ ਹੈਗੇ, ਵਿੱਚ ਨੂੰ ਫੋਨ ਵੀ ਆ ਲਏ, ਫੋਨ ਤੇ ਗੱਲ ਵੀ ਹੋ ਗਈ, ਪਰ ਇਹ ਚਲ ਸਾਨੂੰ ਕਿਆ ਬੋਲਣਾ, ਇੱਕੋ ਸਾਈਡ ਦੀ ਟਰੈਫਿਕ ਕੱਢੀ ਜਾ ਰਿਹਾ, ਪਤਾ ਨਹੀਂ ਇਹਨੂੰ ਕਿਆ ਖਾ ਕੇ ਲੱਗਿਆ ਹੋਇਆ ਇਹ। ਤੇ ਤਿੰਨ ਚਾਰ ਪੁਲਿਸ ਵਾਲੇ ਇੱਧਰ ਖੜੇ ਆ। ਤਾਂ ਹੁਣ ਗੱਡੀ ਮੋੜ ਕੇ ਤੁਹਾਨੂੰ ਦਿਖਾਉਣਾ, ਇੱਧਰਲੀ ਸਾਈਡ ਦੇਖੋ ਜਾਮ ਲੱਗਿਆ ਵਾ ਪੂਰਾ, ਤੇ ਇੱਧਰਲੀ ਸਾਈਡ ਗੱਡੀ ਟਰੈਫਿਕ ਉਹ ਪਿੱਛੇ ਤੱਕ ਜਾਮ ਲੱਗ ਗਿਆ ਨਾ। ਤੇ ਆਹ ਪਤੰਦਰ ਕੱਢੀ ਉਸ ਪੁਲਿਸ ਵਾਲੇ ਨੇ ਨਾ ਟਰੈਫਿਕ ਛੱਡੀ ਇੱਕ ਸਾਈਡ ਦੀ, ਕਮਾਲ ਹੀ ਹੋ ਗਿਆ। ਇੱਧਰ ਦੇਖੋ ਕਿੱਡਾ ਵੱਡਾ ਜਾਮ ਲੱਗਿਆ, ਪਿੱਛੇ ਤੱਕ ਜਾਮ ਲੱਗ ਗਿਆ ਇਹ।